ਬੁੱਕਸ ਵਗੈਰਾ ਦਿੱਤੀਆਂ ਨੇ, ਕਿੰਨੀ ਕਲਾਸ ਦੇ ਬੱਚਿਆਂ ਨੂੰ ਦਿੱਤੀਆਂ ਨੇ ਤੇ ਕਿੰਨੇ ਬੱਚਿਆਂ ਨੂੰ ਦਿੱਤੀ ਗਈਆਂ ਜੀ ਅੱਜ?
ਅੱਜ ਤੁਸੀਂ ਹੈਲਪਿੰਗ ਹੈਂਡਸ ਕਲੱਬ ਦੇ ਨਿਸ਼ੁਲਕ ਸਿੱਖਿਆ ਕੇਂਦਰ ਦੇ ਵਿੱਚ ਖੜ੍ਹੇ ਹੋ, ਜਿੱਥੇ ਕਿ ਪਿਛਲੇ 7 ਸਾਲਾਂ ਤੋਂ ਕਿਤਾਬਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਹੁਣ ਤੱਕ ਕਰੀਬ 4 ਲੱਖ ਕਿਤਾਬਾਂ, ਜਿਨ੍ਹਾਂ ਦੀ ਵੈਲਿਊ ਕਈ ਕਰੋੜਾਂ ਦੇ ਵਿੱਚ ਬਣਦੀ ਹੈ, ਬੱਚਿਆਂ ਨੂੰ ਡਿਸਟਰੀਬਿਊਟ ਕੀਤੀਆਂ ਜਾ ਚੁੱਕੀਆਂ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੈ ਕਿ ਸਕੂਲਾਂ ਦੀ ਮਨਮਾਨੀ, ਸਕੂਲ ਵਾਲੇ ਪ੍ਰਾਈਵੇਟ ਪਬਲਿਸ਼ਰਾਂ ਦੀਆਂ ਕਿਤਾਬਾਂ, ਜਿਹੜਾ ਕਿ ਸੈੱਟ ਐਨਸੀਆਰਟੀ ਦੇ ਵਿੱਚ ਕੁਝ ਹਜ਼ਾਰਾਂ ਦਾ ਬਣਦਾ, ਲੇਕਿਨ ਸਕੂਲਾਂ ਦੀ ਮਨਮਾਨੀ ਕਰਕੇ ਉਹੀ ਕਈ ਹਜ਼ਾਰਾਂ, ਮਤਲਬ 5 ਤੋਂ 10 ਹਜ਼ਾਰ ਤੱਕ ਦਾ ਸੈੱਟ ਪਹੁੰਚ ਜਾਂਦਾ ਹੈ। ਉਸ ਪ੍ਰੋਬਲਮ ਦੇ ਲਈ ਪੇਰੈਂਟਸ ਨੂੰ ਰਾਹਤ ਦਿਲਾਉਣ ਦੇ ਲਈ ਅਸੀਂ ਕਿਤਾਬਾਂ ਦਾ ਲੰਗਰ ਅਰੇਂਜ ਕੀਤਾ। ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਪੇਰੈਂਟਸ, ਹਜੇ ਰਸ਼ ਸ਼ੁਰੂ ਹੋਇਆ, ਅਪ੍ਰੈਲ ਦੇ ਮਹੀਨੇ ਦੇ ਵਿੱਚ ਫੁੱਲ ਕਰਾਊਡ ਹੋਏਗਾ, ਕਿ ਉਹ ਪੇਰੈਂਟਸ ਦੀ ਮਜਬੂਰੀ ਦਿਖਾਉਂਦਾ ਕਿ ਕਿੰਨੇ ਕੁ ਮਜਬੂਰ ਪੇਰੈਂਟਸ ਨੇ ਤੇ ਕਿਉਂ ਕਿਤਾਬਾਂ ਦਾ ਲੰਗਰ ਸ਼ੁਰੂ ਕਰਨਾ ਪਿਆ।
ਕਿੰਨੀ ਦੇਰ ਤੋਂ ਕਰ ਰਹੇ ਸਰ?
ਪਿਛਲੇ 7 ਸਾਲ ਤੋਂ ਕਿਤਾਬਾਂ ਦਾ ਲੰਗਰ ਚੱਲ ਰਿਹਾ ਜੀ।
ਤੇ ਅੱਜ ਕਿੰਨੇ ਬੱਚਿਆਂ ਨੂੰ ਦਿੱਤੀਆਂ ਕਿਤਾਬਾਂ?
ਹਜੇ ਚੱਲ ਰਿਹਾ ਜੀ, 7 ਵਜੇ ਤੱਕ ਚੱਲੇਗਾ। ਨੀਅਰ ਅਬਾਊਟ ਹੁਣ ਤੇ ਕਿੰਨੀਆਂ ਐਂਟਰੀਆਂ ਹੋ ਗਈਆਂ ਅੱਜ? 28 ਐਂਟਰੀਜ਼ ਹੋ ਚੁੱਕੀਆਂ। ਬਾਕੀ ਪੇਰੈਂਟਸ ਹਜੇ ਬੈਠੇ, ਜਿੱਦਾਂ ਜਿੱਦਾਂ ਹੋਏਗੇ, ਮਤਲਬ ਡੇਲੀ 70 ਟੂ 80 ਪੇਰੈਂਟਸ ਨੂੰ, ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਜਾਂਦੀਆਂ।
ਸਰ,
ਸਰ, ਦੇਖਿਆ ਤਾਂ ਕਿੰਨੇ ਬੱਚੇ, ਕਿਹੜੇ ਕਿਹੜੇ ਸਕੂਲਾਂ ਨੂੰ ਟਾਰਗੇਟ ਕਰਦੇ ਹੋ, ਕਿਹੜੇ ਕਿਹੜੇ ਸਕੂਲਾਂ ਨੂੰ ਤੁਸੀਂ ਜਿਹੜੇ ਬੁੱਕ ਹੁੰਦੀ ਹੈ ਦਿੰਦੇ ਹੋ ਤੁਸੀਂ?
ਸਰ, ਸਾਡੇ ਕੋਲ ਲੁਧਿਆਣੇ ਦੇ ਕੋਈ ਵੀ ਬੋਰਡ ਦਾ ਸਕੂਲ ਹੋਵੇ, ਆਈਦਰ ਉਹ ਪੰਜਾਬ ਬੋਰਡ ਹੈ ਜਾਂ ਸੀਬੀਐਸਈ ਬੋਰਡ ਹੈ, ਹਰ ਕਲਾਸ, ਹਰ ਸਕੂਲ ਦੇ ਬੱਚਿਆਂ ਦੀਆਂ ਕਿਤਾਬਾਂ ਮੁਹੱਈਆ ਕਰਾਉਣ ਦਾ ਕੋਸ਼ਿਸ਼ ਹੁੰਦੀ ਹੈ। ਲੇਕਿਨ ਪ੍ਰਾਈਵੇਟ ਪਬਲਿਸ਼ਰਾਂ ਦੀਆਂ ਕਿਤਾਬਾਂ ਬਹੁਤ ਜ਼ਿਆਦਾ ਮਹਿੰਗੀਆਂ। ਜਿਸ ਤਰ੍ਹਾਂ ਗੌਰਮੈਂਟ ਬੁੱਕਸ ਹੈ ਜਾਂ ਐਨਸੀਆਰਟੀ ਦੀ ਬੁੱਕਸ ਹੈ, ਉਹਦੀ ਇੱਕ ਲਿਮਟਿਡ ਕੀਮਤ ਹੈ। ਲੇਕਿਨ ਜਿੱਥੇ ਪ੍ਰਾਈਵੇਟ ਸਕੂਲ ਹੈ, ਉਹ ਆਪਣੀ ਮਨਮਾਨੀ ਜਾਂ ਆਪਣੇ ਪ੍ਰੋਫਿਟ ਮੋਟਿਵ ਨੂੰ ਦੇਖਦੇ ਹੋਏ ਬਹੁਤ ਹਾਈ ਰੇਟ ਦੀਆਂ ਪ੍ਰਾਈਵੇਟ ਪਬਲਿਸ਼ਰਾਂ ਦੀਆਂ ਕਿਤਾਬਾਂ ਲਗਾਉਂਦੇ, ਜਿਹੜੀਆਂ ਕਿ ਐਨਸੀਆਰਟੀ ਦੀਆਂ ਜਾਂ ਸੀਬੀਐਸਈ ਦੇ ਗਾਈਡਲਾਈਨਸ ਤੋਂ ਪਰੇ ਹੈ। ਲੇਕਿਨ ਅਸੀਂ ਕਈ ਸਰਕਾਰਾਂ ਨੂੰ, ਕਈ ਐਜੂਕੇਸ਼ਨ ਮਿਨਿਸਟਰਾਂ ਨੂੰ ਵੀ ਕੰਪਲੇਂਟ ਦਿੱਤੀ, ਲੇਕਿਨ ਸਾਰਿਆਂ ਦੀ ਸ਼ਾਇਦ ਮਿਲੀ ਭੁਗਤ ਹੈ, ਜਿਹਦੇ ਕਰਕੇ ਉਸ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਹਜੇ ਤੱਕ ਹੋਈ।
ਸਰ, ਜਿਹੜਾ ਆਥਰ ਚੇਂਜ ਕਰ ਦਿੰਦੇ ਆ, ਉਹਦਾ ਕਿੱਦਾਂ ਕਰਦੇ ਹੋ ਫਿਰ? ਉਹ ਤਾਂ ਨਵੀਆਂ ਹੀ ਲੈਣੀਆਂ ਪੈਂਦੀਆਂ।
ਸਰ, ਆਥਰ ਚੇਂਜ ਕਰ ਦਿੰਦੇ, ਕਾਫੀ ਸਾਰੀਆਂ ਕਿਤਾਬਾਂ ਸਾਡੇ ਕੋਲ ਮਿਲ ਜਾਂਦੀਆਂ, ਕਿਉਂਕਿ ਲਿਮਟਿਡ ਰਾਈਟਰਸ ਨੇ। ਜੇ ਆਪਾਂ ਗੱਲ ਕਰਦੇ 15 ਜਾਂ 20 ਰਾਈਟਰਸ ਨੇ, ਅੱਜ ਜੇ ਉਹ ਏ ਸਕੂਲ ਦੇ ਵਿੱਚ ਲੱਗੇ, ਕੱਲ੍ਹ ਉਹ ਡੀ ਸਕੂਲ ਦੇ ਵਿੱਚ, ਰਾਈਟਰ ਬੰਦ ਨਹੀਂ ਹੁੰਦੇ। ਤੇ ਜੇ ਅਸੀਂ ਕਿਸੇ ਇੱਕ ਸਕੂਲ ਦੇ ਵਿੱਚੋਂ ਕਿਤਾਬ ਚੇਂਜ ਹੋ ਜਾਂਦੀ ਤਾਂ ਦੂਜੇ ਸਕੂਲ ਦੀਆਂ ਕਿਤਾਬਾਂ ਦੇ ਵਿੱਚੋਂ ਉਹ ਕਿਤਾਬਾਂ ਮਿਲ ਵੀ ਜਾਂਦੀਆਂ ਸਾਰੇ।
ਜਿੱਦਾਂ ਦੇਖਿਆ ਜਾਵੇ, ਕਈ ਸਕੂਲਾਂ ਦੇ ਵਿੱਚ ਇੱਕ ਕਿਤਾਬ ਲੈਣੀ ਹੁੰਦੀ ਹੈ ਤਾਂ ਉਹ ਇੱਕ ਕਿਤਾਬ ਮਿਲਦੀ ਨਹੀਂ, ਪੂਰਾ ਸੈੱਟ ਲੈਣਾ ਪੈਂਦਾ ਉਹਨਾਂ ਨੂੰ। ਉਹ 7000 ਤੋਂ 8000 ਤੋਂ ਸੈੱਟ ਹੁੰਦਾ, ਲੇਕਿਨ ਜੇ ਉਹ ਨਹੀਂ ਖਰੀਦ ਸਕਦੇ, ਤੁਹਾਡੇ ਕੋਲੋਂ ਆ ਕੇ ਲੈ ਸਕਦੇ ਨੇ ਉਹ?
ਬਿਲਕੁਲ ਜੀ, ਬਿਲਕੁਲ ਨਿਸ਼ੁਲਕ ਅਸੀਂ ਉਹ ਕਿਤਾਬਾਂ ਦਿੰਦੇ ਹਾਂ। ਬਸ ਇੱਕੋ ਹੀ ਪੇਰੈਂਟਸ ਨੂੰ ਅਪੀਲ ਕਰਦੇ ਹਾਂ ਕਿ ਜਿਹੜੀਆਂ ਤੁਹਾਡੀਆਂ ਪੁਰਾਣੀਆਂ ਕਿਤਾਬਾਂ ਹੈ, ਉਹਨੂੰ ਰੱਦੀ 'ਚ ਨਾ ਵੇਚੋ, ਤੁਹਾਡੇ ਕਿਸੇ ਹੋਰ ਦੇ ਕੰਮ ਆ ਜਾਣ। ਕਾਈਂਡਲੀ ਆਪਣੀਆਂ ਪੁਰਾਣੀਆਂ ਕਿਤਾਬਾਂ ਨਾਲ ਲੈ ਕੇ ਆਓ ਤਾਂ ਕਿ ਇਹਨੂੰ ਆਪਾਂ ਐਕਸਚੇਂਜ ਕਰ ਸਕੀਏ।
ਤੁਹਾਡੇ ਨਾਲ ਕਿੱਦਾਂ ਰਾਬਤਾ ਕਰਨ? ਕੋਈ ਮੇਲ, ਕੋਈ ਨੰਬਰ, ਕੋਈ ਇਸ਼ੂ ਤੁਹਾਡਾ ਕੀਤਾ ਹੋਵੇ ਕੋਈ ਤੁਸੀਂ?
ਜੇਕਰ ਰਾਬਤਾ ਕਰਨ ਲਈ ਅਸੀਂ ਇੱਕ ਮਿਸ ਕਾਲ ਅਲਰਟ ਜਾਰੀ ਕੀਤਾ ਜੀ। ਮੈਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦਾ। ਖਾਲੀ ਉਸ ਨੰਬਰ ਦੇ ਉੱਤੇ ਜਦੋਂ ਤੁਸੀਂ ਮਿਸ ਕਾਲ ਕਰੋਗੇ, for all over collection center, ਇਹ ਮਿਸ ਕਾਲ ਨੰਬਰ ਹੈ ਜੀ। ਤੁਸੀਂ ਇਹਦੇ ਉੱਤੇ ਜਦੋਂ ਵੀ ਕਾਲ ਕਰੋਗੇ, ਜਿੰਨੇ ਵੀ ਲੁਧਿਆਣਾ ਦੇ ਵਿੱਚ ਸਾਡੇ ਕਲੈਕਸ਼ਨ ਸੈਂਟਰ ਹੈ, ਉਹਨਾਂ ਦਾ ਐਡਰੈਸ, ਉਹਨਾਂ ਦਾ ਕੰਟੈਕਟ ਨੰਬਰ ਤੁਹਾਡੇ ਕੋਲ ਪਹੁੰਚ ਜਾਏਗਾ। ਸੋ ਇਸ ਕੰਟੈਕਟ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਹੋ। ਬਾਕੀ ਜਿਹੜਾ ਸਾਡਾ ਮੇਨ ਡਿਸਟ੍ਰੀਬਿਊਸ਼ਨ ਸੈਂਟਰ ਹੈ, ਸਭ ਨੂੰ ਮੈਂ ਦੱਸਣਾ ਚਾਹੁੰਦਾ, ਚੌਧਰੀ ਧਰਮਸ਼ਾਲਾ, ਸੰਗਲਾ ਸ਼ਿਵਾਲਾ ਮੰਦਿਰ ਚੌਂਕ। ਸ਼ਹਿਰ ਦੇ ਵਿੱਚ ਸੰਗਲਾ ਸ਼ਿਵਾਲਾ ਮੰਦਿਰ ਚੌਂਕ ਦੇ ਵਿੱਚ ਕਿਸੇ ਨੂੰ ਵੀ ਪੁੱਛ ਲਓ ਕਿਤਾਬਾਂ ਦਾ ਲੰਗਰ ਕਿੱਥੇ ਲੱਗਦਾ, ਸਭ ਨੂੰ ਪਤਾ ਹੈ। ਤੁਸੀਂ ਇੱਥੇ ਪਹੁੰਚ ਕੇ ਕਿਤਾਬਾਂ ਆਪਣੀਆਂ ਨਾਲ ਲੈ ਸਕਦੇ ਹੋ। ਸਭ ਨੂੰ ਇੱਕ ਰਿਕੁਐਸਟ ਜ਼ਰੂਰ ਕਰਦੇ ਹਾਂ, ਪਲੀਜ਼ ਆਪਣੀਆਂ ਕਿਤਾਬਾਂ ਰੱਦੀ 'ਚ ਨਾ ਵੇਚੋ। ਚੰਦ ਰੁਪਏ ਦਾ ਸ਼ਾਇਦ ਰੱਦੀ 'ਚ ਮਿਲ ਜਾਣਗੇ, ਲੇਕਿਨ ਕਿਸੇ ਨੂੰ ਡੋਨੇਟ ਕਰਨ ਨਾਲ ਕਿਸੇ ਨੂੰ ਫਿਊਚਰ ਮਿਲ ਜਾਏਗਾ।
ਓਕੇ ਜੀ, ਚਲੋ ਜੀ।
ਮੈਂ ਸ਼ਸ਼ੀ ਭੂਸ਼ਣ, ਹੈਲਪਿੰਗ ਹੈਂਡਸ ਕਲੱਬ ਦਾ ਵਲੰਟੀਅਰ ਹਾਂ। ਕਿਤਾਬਾਂ ਦਾ ਲੰਗਰ ਜਿਹੜਾ ਕਿ ਹੈਲਪਿੰਗ ਹੈਂਡਸ ਕਲੱਬ ਦੁਆਰਾ ਚਲਾਇਆ ਜਾ ਰਿਹਾ ਹੈ, ਇਹ ਇੱਕ ਗਾਂਧੀਗਿਰੀ ਹੈ ਉਹਨਾਂ ਸਕੂਲਾਂ ਦੇ ਖਿਲਾਫ ਜੋ ਪੇਰੈਂਟਸ ਨੂੰ ਮਜਬੂਰ ਕਰਦੇ ਨੇ ਮਹਿੰਗਾ ਸੈੱਟ ਲੈਣ ਲਈ। ਪੂਰੀ ਲੁੱਟ ਖੋਹ ਹੁੰਦੀ ਹੈ ਤੇ ਸਰਕਾਰ ਉਹਦੇ ਉੱਤੇ ਨਕੇਲ ਨਹੀਂ ਕੱਸ ਪਾਉਂਦੀ। ਉਸ ਨੈਕਸਸ ਦੇ ਖਿਲਾਫ ਹੈਲਪਿੰਗ ਹੈਂਡਸ ਕਲੱਬ ਦੀ ਇਹ ਗਾਂਧੀਗਿਰੀ ਪਿਛਲੇ 7 ਸਾਲਾਂ ਤੋਂ ਚੱਲਦੀ ਆ ਰਹੀ ਹੈ ਕਿਤਾਬਾਂ ਦਾ ਲੰਗਰ ਲਗਾ ਕੇ। ਤੁਸੀਂ ਲੰਗਰ ਕਈ ਤਰ੍ਹਾਂ ਦੇ ਦੇਖੇ ਹੋਣੇ, ਪਰ ਇਹ ਜਿਹੜਾ ਅਨੋਖਾ ਲੰਗਰ ਹੈ ਕਿਤਾਬਾਂ ਦਾ ਲੰਗਰ, ਵਿੱਦਿਆ ਦਾਨ ਮਹਾਦਾਨ, ਇਸ ਲੰਗਰ ਰਾਹੀਂ ਅਸੀਂ ਪੰਜਾਬ ਦਾ, ਭਾਰਤ ਦਾ ਆਉਣ ਵਾਲਾ ਭਵਿੱਖ ਬਣਾਉਣਾ ਚਾਹੁੰਦੇ ਹਾਂ।
ਸਰ, ਜਿੱਦਾਂ ਦੇਖਿਆ ਜਾਵੇ ਸੋਸ਼ਲ ਮੀਡੀਆ ਤੇ ਉੱਪਰ ਕਿਤਾਬਾਂ ਦਿੱਤੀਆਂ ਜਾਂਦੀਆਂ ਔਰ ਫੋਟੋ ਵੀ ਖਿੱਚੀ ਜਾਂਦੀ, ਬੱਚਿਆਂ ਦਾ ਚਿਹਰਾ ਤਾਂ ਨਹੀਂ ਸਾਹਮਣੇ ਲੈ ਕੇ ਆਉਂਦੇ ਤੁਸੀਂ?
ਅਸੀਂ ਕਿਸੇ ਵੀ ਬੱਚੇ ਦਾ, ਕਿਸੇ ਵੀ ਪੇਰੈਂਟਸ ਦਾ ਚਿਹਰਾ ਨਹੀਂ ਸਾਹਮਣੇ ਲੈ ਕੇ ਆਉਂਦੇ ਹੈਗੇ। ਸਾਡਾ ਇੱਕੋ ਹੀ ਮਕਸਦ ਹੈਗਾ, ਜੇ ਅਸੀਂ ਇਹਨੂੰ ਪ੍ਰਮੋਟ ਕਰਦੇ ਹਾਂ ਕਿ ਕੋਈ ਜ਼ਰੂਰਤਮੰਦ ਬੱਚਾ ਐਸਾ ਨਾ ਰਹਿ ਜਾਵੇ ਜਿਹੜਾ ਕਿਤਾਬਾਂ ਦੇ ਕਾਰਨ ਪੜ੍ਹਨ ਤੋਂ ਰਹਿ ਜਾਵੇ, ਉਹਨੂੰ ਪਤਾ ਨਾ ਲੱਗੇ ਕਿ ਕਿਤਾਬਾਂ ਦਾ ਲੰਗਰ ਕਿੱਥੇ ਲੱਗਦਾ, ਮੈਂ ਕਿਤਾਬਾਂ ਕਿੱਥੋਂ ਲੈਣੀਆਂ ਨੇ। ਸਾਡੇ ਕੋਲ ਐਸੇ ਕੇਸ ਆਏ ਨੇ ਜਿਹੜੇ ਸਿਰਫ ਇਸ ਕਾਰਨ ਪੜ੍ਹਾਈ ਛੋੜਨਾ ਚਾਹੁੰਦੇ ਸੀ ਕਿ ਉਹਨਾਂ ਕੋਲ ਕਿਤਾਬਾਂ ਨਹੀਂ ਸੀ, ਪਰ ਜਦੋਂ ਉਹਨਾਂ ਨੂੰ ਅਸੀਂ ਕਿਤਾਬਾਂ ਪ੍ਰੋਵਾਈਡ ਕੀਤੀਆਂ ਪਲੱਸ 1 ਪਲੱਸ 2 ਦੀਆਂ, ਤਾਂ ਅੱਜ ਉਹ ਡਾਕਟਰ ਬਣੀ ਬੈਠੇ ਨੇ।
ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੂੰਗਾ, ਜਿਨ੍ਹਾਂ ਦੇ ਐਗਜ਼ਾਮ ਹੋ ਗਏ ਨੇ ਜਾਂ ਚੱਲ ਰਹੇ ਨੇ, ਹਾਲੇ ਹੋਣੇ ਨੇ, ਰਿਜ਼ਲਟ ਆਉਣਾ ਵਾ, ਉਹ ਆਪਣੀਆਂ ਬੁੱਕਸ ਰੱਦੀ ਵਿੱਚ ਨਾ ਵੇਚ ਕੇ ਇੱਥੇ ਸਾਡੇ ਕੋਲ ਡੋਨੇਟ ਕਰਕੇ ਜਾਣ, ਕਿਉਂਕਿ ਤੁਹਾਡਾ ਇੱਕ ਸੈੱਟ ਕਿਸੇ ਦੀ ਜ਼ਿੰਦਗੀ ਬਣਾ ਸਕਦਾ ਵਾ, ਕਿਸੇ ਦੀ ਰੋਜ਼ੀ ਰੋਟੀ ਬਣਾ ਸਕਦਾ ਵਾ।
ਮੈਂ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ, ਜਿਨ੍ਹਾਂ ਬੱਚਿਆਂ ਨੂੰ ਕਿਤਾਬਾਂ ਦੀ ਜ਼ਰੂਰਤ ਹੈ, ਸਾਡੇ ਕੋਲੇ ਆਓ। ਜਿਨ੍ਹਾਂ ਨੂੰ ਨਹੀਂ ਜ਼ਰੂਰਤ, ਉਹ ਸਾਨੂੰ ਦੇ ਜਾਓ। ਉਰੇ ਨਾ ਅਸੀਂ ਕੋਈ ਪੈਸਾ ਲੈਂਦੇ ਹੈ, ਨਾ ਅਸੀਂ ਕੋਈ ਪੈਸਾ ਦਿੰਦੇ ਹੈ। ਮੈਂ ਬਸ ਇਹੀ ਅਪੀਲ ਕਰੂੰਗਾ ਵੀ ਉਰੇ ਆ ਕੇ ਕਿਤਾਬਾਂ ਦਾ ਆਪਣਾ ਨਿਸ਼ੁਲਕ ਕਿਤਾਬਾਂ ਪ੍ਰਾਪਤ ਕਰੋ। Thank you.